ਦੋਸਤੋ, ਮੇਰੀ ਮਿੰਨੀ ਕਹਾਣੀ ਦਾ ਨਾਂ ਹੈ ਕੌੜਤੁੰਮਾ। ਯਾਰ ਹਰਮਨ, ਤੂੰ ਕਿਹੜੀਆਂ ਸੋਚਾਂ ਵਿੱਚ ਡੁੱਬਿਆ ਹੈਂ? ਸਾਡਾ ਲੰਚ ਬ੍ਰੇਕ ਸਿਰਫ਼ ਅੱਧੇ ਘੰਟੇ ਦਾ ਹੈ। ਤੂੰ ਰੋਟੀ ਅੱਗੇ ਰੱਖ ਕੇ ਹੰਝੂਆਂ ਨਾਲ ਭਿਉਂ ਰਿਹਾ। ਜੀਤੇ, ਜਦੋਂ ਵੀ ਮੈਂ ਰੋਟੀ ਖਾਣ ਲੱਗਦਾ, ਮਾਂ ਤਾਂ ਯਾਦ ਆਉਂਦੀ ਹੈ, ਪਰ ਭਾਪੇ ਦੀਆਂ ਗੱਲਾਂ ਵੀ ਸੱਚੀਆਂ ਸਨ, ਜੋ ਉਸ ਵੇਲੇ ਮੈਨੂੰ ਕੌੜੀਆਂ ਜ਼ਹਿਰ ਲੱਗਦੀਆਂ ਸਨ। ਹਰਮਨ ਦੇ ਕੰਨਾਂ ਵਿੱਚ ਭਾਪੇ ਦੇ ਸ਼ਬਦ ਗੂੰਜਣ ਲੱਗੇ। ਕਰਤਾਰੀਏ, ਤੇਰੀ ਵੀ ਪੁੱਤ ਪਿੱਛੇ ਲੱਗ ਕੇ ਮੱਤ ਮਾਰੀ ਗਈ ਏ। ਬਾਹਰਲੇ ਮੁਲਕਾਂ ਵਿੱਚ ਰੁਪਏ ਕਿਤੇ ਦਰੱਖਤਾਂ ਨਾਲ ਲੱਗੇ ਹੋਏ ਨੇ? ਸੁਣਿਆ ਉੱਥੇ ਵੀ ਖੋਤਿਆਂ ਵਾਂਗ ਸਾਰਾ ਦਿਨ ਕੰਮ ਕਰਕੇ ਪੈਸਾ ਬਣਦਾ, ਰਾਤ ਨੂੰ ਆਪਣੇ ਹੱਥੀਂ ਕੱਚੀਆਂ ਪਿੱਲੀਆਂ ਰੋਟੀਆਂ ਲਾਹ ਕੇ ਖਾਂਦੇ। ਮੇਰੇ ਨਾਲ ਦੇ ਮਿਸਤਰੀ ਤਰਲੋਕ ਦਾ ਮੁੰਡਾ ਦੁਬਈ ਗਿਆ, ਹੁਣ ਫੋਨ ਤੇ ਭੁੱਬਾਂ ਮਾਰ ਕੇ ਰੋਂਦਾ। ਏਜੰਟ ਨੇ ਬੜੇ ਸਬਜ਼ ਬਾਗ ਦਿਖਾਏ, ਪਰ ਉੱਥੇ ਕੋਈ ਹਾਈਵੇ ਬਣ ਰਿਹਾ ਤੇ ਹੁਣ ਅੰਤਾਂ ਦੀ ਗਰਮੀ ਵਿੱਚ ਉਹ ਦਿਹਾੜੀਏ ਦਾ ਕੰਮ ਕਰ ਰਿਹਾ। ਮਾਂ ਪੁੱਤ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਮੈਂ ਤੁਹਾਡੇ ਵਾਂਗ ਹੂੜ ਮੱਤ ਨਹੀਂ ਜੋ ਇਹਨੂੰ ਖੂਹ ਵਿੱਚ ਧੱਕਾ ਦੇ ਦਿਆਂ। ਇਹਨੇ ITI ਵਿੱਚ ਪਲੰਬਰ ਦਾ ਕੋਰਸ ਕੀਤਾ ਹੋਇਆ, ਸਬਰ ਰੱਖੇ, ਇੱਥੇ ਕੋਈ ਮਾੜਾ ਮੋਟਾ ਕੰਮ ਕੀਤਾ ਜਾ ਸਕਦਾ। ਮੱਘਰ ਸਿੰਘ ਨੇ ਦੋ ਟੁੱਕ ਗੱਲ ਮੁਕਾਈ। ਮੇਰਾ ਮੂਡ ਠੀਕ ਕਰਨ ਲਈ ਮਾਂ ਨੇ ਅੰਦਰ ਮੇਰੇ ਕੋਲ ਆ ਕੇ ਖਾਸ ਲਹਿਜੇ ਵਿੱਚ ਕਿਹਾ ਸੀ, ਤੇਰਾ ਪਿਓ ਤਾਂ ਨਿਰਾ ਕੌੜਤੁੰਮਾ ਏ। ਮਾਂ ਦੀ ਗੱਲ ਸੁਣ ਕੇ ਮੈਂ ਹੱਸ ਪਿਆ ਸੀ। ਪਰ ਪੁੱਤ, ਇਹਦੀਆਂ ਗੱਲਾਂ ਦੀ ਤਸੀਰ ਭਾਵੇਂ ਕੌੜੀ ਏ, ਪਰ ਸਦਾ ਲਾਹੇਵੰਦ ਸਾਬਤ ਹੁੰਦੀਆਂ। ਮੈਂ ਬੜੀ ਵਾਰੀ ਪਰਖਿਆ। ਮੇਰਾ ਪੁੱਤ, ਤੂੰ ਵੀ ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚ ਲੈ। ਭਾਪੇ ਦੀਆਂ ਗੱਲਾਂ ਸੱਚ ਸਾਬਤ ਹੋਈਆਂ। ਲੰਮਾ ਸਾਹ ਭਰਦਿਆਂ ਹਰਮਨ ਮੂੰਹ ਵਿੱਚ ਬੁੜਬੁੜਾਇਆ, ਜੀਤੇ, ਇਹ ਏਜੰਟ ਤਾਂ ਜਮਦੂਤ ਨਿਕਲਿਆ। ਮੈਨੂੰ ਇੱਥੇ ਨਰਕ ਵਿੱਚ ਸੁੱਟ ਕੇ ਪਾਸਪੋਰਟ ਵੀ ਦੱਬ ਕੇ ਬੈਠਾ। ਲੱਗਦਾ 2 ਸਾਲ ਤਾਂ ਇਹ ਸਾਨੂੰ ਆਪਣੇ ਚੁੰਗਲ 'ਚੋਂ ਬਾਹਰ ਨਹੀਂ ਨਿਕਲਣ ਦੇਵੇਗਾ। ਜੀਤਾ ਕੁਝ ਬੋਲਦਾ, ਇੰਨੇ ਨੂੰ ਲੰਚ ਬ੍ਰੇਕ ਦੀ ਸਮਾਪਤੀ ਦਾ ਸਾਇਰਨ ਵੱਜਿਆ ਤੇ ਦੋਨਾਂ ਦੋਸਤਾਂ ਨੇ ਦਬਾ ਦਬ ਰੋਟੀਆਂ ਅੰਦਰ ਸੁੱਟੀਆਂ ਤੇ ਜਾ ਕੇ ਕੰਮ ਤੇ ਲੱਗ ਗਏ। ਧੰਨਵਾਦ ਦੋਸਤੋ।